ਸੁੱਚਾ ਸਿੰਘ ਲੰਗਾਹ, ਅਕਾਲੀ ਦਲ ਲਈ ਇਹ ਫੈਸਲਾ ਲੈਣਾ ਬੜਾ ਔਖਾ ਸੀ ਕਿ ਉਹਨਾਂ ਨੂੰ ਵਾਪਸ ਲਿਆ ਜਾਵੇ, ਲੇਕਿਨ ਸਭ ਤੋਂ ਔਖੇ ਦੌਰ ਦੇ ਵਿੱਚ ਸਭ ਤੋਂ ਔਖਾ ਫੈਸਲਾ ਆਖਰ ਉਹਨਾਂ ਨੇ ਲੈ ਹੀ ਲਿਆ। ਕੀ ਕਹਿੰਦੇ ਹੋ?
ਬਿਲਕੁਲ, ਸੁੱਚਾ ਸਿੰਘ ਲੰਗਾਹ ਉਹਨਾਂ ਤੇ ਜਿਹੜਾ ਕੇਸ ਸੀ, ਖਾਸ ਤੌਰ ਤੇ ਸ਼ਾਇਦ ਹੀ ਕਿਸੇ ਅਕਾਲੀ ਲੀਡਰ ਤੇ ਹਿਸਟਰੀ ਦੇ ਵਿੱਚ ਇਸ ਕਿਸਮ ਦਾ ਆਇਆ ਹੋਣਾ। ਇਹ ਮਾਮਲੇ 'ਚ ਕਰਪਸ਼ਨ ਦੇ ਆਏ ਹੋਣਗੇ, ਹੋਰ ਆਏ ਹੋਣਗੇ, ਜਿਹੜਾ ਇਖਲਾਕੀ ਮਾਮਲਾ ਸੀ, ਅਕਾਲੀ ਲੀਡਰਸ਼ਿਪ ਨੂੰ ਇਹਦੇ ਤੋਂ ਅਲੱਗ ਤਰ੍ਹਾਂ ਦੀ ਦੇਖਿਆ ਜਾਂਦਾ ਸੀ ਦੂਜੀ ਲੀਡਰਸ਼ਿਪ ਨਾਲੋਂ, ਜਿਹੜੀਆਂ ਹੋਰ ਪਾਰਟੀਆਂ ਦੀ ਲੀਡਰਸ਼ਿਪ ਸੀ ਕਈ ਵਾਰ। ਤੇ ਜਦੋਂ ਵੀਡੀਓ ਸਾਹਮਣੇ ਆਈ ਤੇ ਵੀਡੀਓ ਦਾ ਕੋਈ ਜਵਾਬ ਨਹੀਂ ਸੀ ਇੱਕ ਲੈਵਲ ਦੇ ਉੱਤੇ, ਤਾਂ ਕ੍ਰਿਮੀਨਲ ਪਰਚਾ ਵੀ ਦਰਜ ਹੋਇਆ ਤੇ ਨਾਲ ਦੀ ਨਾਲ ਜਥੇਦਾਰ ਅਕਾਲ ਤਖਤ ਕੋਲ ਵੀ ਗਈ ਸੂਚਨਾ, ਤਾਂ ਉਧਰੋਂ ਵੀ ਇਹ ਪੰਥ ਚੋਂ ਛੇਕੇ ਗਏ ਤੇ ਇੱਧਰ ਮੁਕੱਦਮਾ ਚੱਲ ਪਿਆ। ਉਸ ਤੋਂ ਬਾਅਦ ਲਗਾਤਾਰ ਫਿਰ ਉਹਨਾਂ ਨੇ ਕੁਝ ਵੀ ਕਰਕੇ ਜਿਹੜੀ ਵੀਡੀਓ ਸੀ, ਜਿਹੜੀ ਬੀਬੀ ਨੂੰ ਚਲੋ ਮਨਾ ਮਨੂ ਕੇ ਵਿਡਰਾ ਕਰਾ ਲਿਆ, ਬਾਕੀ ਚੀਜ਼ਾਂ ਹੋਰ ਨੇ, ਹਾਈ ਹੋਰ ਸੀ ਜਾਂ ਬਾਕੀ ਇਹ ਸੀ। ਹੁਣ ਉਹ ਟੈਕਨੀਕਲੀ ਤਾਂ ਆਪਣੇ ਆਪ ਨੂੰ ਲਗਾਤਾਰਤਾ ਦੇ ਵਿੱਚੋਂ ਇਹ ਕਹਿੰਦੇ ਨੇ ਮੈਂ ਤਾਂ ਮਾਫ ਹੋ ਗਿਆ ਟੈਕਨੀਕਲੀ, ਬਿਲਕੁਲ ਟੈਕਨੀਕਲੀ ਅਕਾਲ ਤਖਤ ਨੇ ਵੀ ਉਹਨਾਂ ਨੂੰ ਮਾਫ ਕਰਤਾ, ਟੈਕਨੀਕਲੀ ਵਾਪਸ ਲੈ ਲਿਆ ਸੀ ਤੇ ਟੈਕਨੀਕਲੀ ਉਹ ਕ੍ਰਿਮੀਨਲ ਕੇਸ ਚੋਂ ਵੀ ਨਿਕਲ ਗਏ। ਹੁਣ ਇਹ ਐਥੀਕਲੀ ਸਵਾਲ ਹੀ ਹੁੰਦੇ ਨੇ ਜਿਹੜੇ ਹੁੰਦੇ ਨੇ ਪਾਰਟੀਆਂ ਦੇ ਸਾਹਮਣੇ ਜਾਂ ਬਾਕੀ ਨੇ। ਜੇ ਵਾਕਈ ਉਹ ਝੂਠਾ ਕੇਸ ਸੀ, ਇੱਕ ਵਾਰ ਤੁਸੀਂ ਵਿਡਰਾ ਕਰ ਗਏ ਤਾਂ ਜੇ ਗਲਤ ਲਾਇਆ ਸੀ ਤਾਂ ਮੈਨੂੰ ਲੱਗਦਾ ਤੇ ਉਹ ਬੀਬੀ ਨੂੰ ਤਾਂ ਹੁਣ ਨੂੰ ਇਹ ਟਿਕਟ ਥੋੜੀ ਦੇ ਸਕਦੇ ਸੀ, ਕਿੱਥੇ ਗਏ ਕੀ ਨਹੀਂ, ਮੁੜ ਕੇ ਮਾਨਹਾਨੀ ਜੇ ਵੋ ਅਲਮ ਗੱਲਾਂ ਬਥੇਰਾ ਕੁਛ ਹੁੰਦਾ ਨਾ ਕਰਨ ਲਈ, ਤਾਂ ਐਡਾ ਇਲਜ਼ਾਮ ਤੁਸੀਂ ਲਾਉਂਦੇ ਹੋ, ਇਹ ਕਿਵੇਂ ਲਾ ਸਕਦੇ ਹੋ ਕਿਸੇ ਰਿਸਪੈਕਟੇਬਲ ਲੀਡਰ ਤੇ ਜੇ ਗਲਤ ਹੈ ਤਾਂ, ਜਿਹੜਾ ਐਡੇ ਵੱਡੇ ਰੁਤਬੇ ਦਾ ਮਾਲਕ ਹੋਵੇ। ਚਲੋ ਜੀ, ਉਹ ਮੈਨੇਜ ਕਰ ਲਿਆ ਗਿਆ ਕਹਿ ਸਕਦੇ ਹੋ, ਮਤਲਬ ਕੋਈ ਇਹ ਗੱਲ ਇਹਨੂੰ ਤੁਸੀਂ ਮਾਫੀ ਔਰ ਮੈਨੇਜਮੈਂਟ ਮੈਨੇਜ ਕਰ ਲੈਣ ਚ ਕਾਫੀ ਚੀਜ਼ਾਂ ਫਰਕ ਹੁੰਦੀਆਂ ਨੇ। ਹੁਣ ਬਹੁਤ ਦੇਰ ਅਕਾਲੀ ਦਲ ਨੇ ਵੀ ਲਾਤੀ, ਉਹਨੇ ਕਾਫੀ ਜ਼ਿਆਦਾ ਪਸ਼ਚਾਤਾਪ ਜਾਂ ਕਰ ਲਿਆ ਮੇਰਾ ਖਿਆਲ ਹੈ ਅਕਾਲੀ ਦਲ ਨੂੰ। ਜਦੋਂ ਵੀ ਪਹਿਲਾਂ ਜਥੇਦਾਰ ਸਾਹਿਬਾਨ ਦੇ ਉੱਤੇ ਵੀ ਬਹੁਤ ਪ੍ਰੈਸ਼ਰ ਰਿਹਾ ਹੋਊਗਾ, ਜਦ ਵੀ ਕਦੇ ਉਹਨਾਂ ਦਰਖਾਸਤ ਦੇਣੀ ਉਦੋਂ ਹੀ ਰੌਲਾ ਪੈ ਜਾਂਦਾ ਸੀ, ਰੌਲਾ ਪੈ ਜਾਂਦਾ ਸੀ, ਫਿਰ ਉਹ ਮਾਮਲਾ ਸੈੱਟ। ਕਈ ਦਰਖਾਸਤਾਂ ਤੋਂ ਬਾਅਦ ਪੈਦਲ ਚੱਲ ਕੇ ਉੱਥੇ ਤੱਕ ਜਾਣਾ, ਬਾਕੀ ਚੀਜ਼ਾਂ ਕਰਨੀਆਂ, ਬੜਾ ਕੁਝ ਕੀਤਾ। ਖੈਰ ਉਸ ਤੋਂ ਬਾਅਦ ਫਿਰ ਅੰਦਰ ਖਾਤੇ ਉੱਥੋਂ ਵੀ ਰਾਹਤ ਮਿਲ ਗਈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਉਸੇ ਗੱਲ ਦੇ ਉੱਤੇ ਜਦੋਂ ਉਸ ਹਲਕੇ ਦੇ ਲੋਕ ਉਦੋਂ ਤੋਂ ਦੂਰ ਹੋਏ ਸੀਗੇ, ਅਕਾਲੀ ਦਲ ਨੂੰ ਲਾਸ ਹੋਇਆ ਸੀ ਉਹਨਾਂ ਸਮਿਆਂ ਦੇ ਵਿੱਚ। ਹੁਣ ਤਾਂ ਇਹ ਲੱਗਦਾ ਵੀ ਹਲਕੇ ਦੇ ਲੋਕ ਤਾਂ ਜਿਹੜੇ ਅਕਾਲੀ ਦਲ ਨੇ ਉਹ ਲੰਗਾਹ ਨਾਲ ਹੀ ਨੇ। ਪਿਛਲੇ ਸਮੇਂ ਦੇ ਵਿੱਚ ਜਦੋਂ ਉਹਨੇ ਰੈਲੀ ਕੀਤੀ ਸੀ ਇੱਕ ਪਾਰਲੀਮੈਂਟ ਤੋਂ ਪਹਿਲਾਂ ਕਿ ਦੱਸਿਆ ਜਾਏ ਕੀ ਹੈ, ਇੱਕ ਵੱਡੀ ਰੈਲੀ ਪੈਰਲਲ ਕਰਕੇ, ਲੰਗਾਹ ਕੱਲਾ ਕਰ ਰਿਹਾ ਸੀ ਜਾਂ ਉਦੋਂ ਵੀ ਇੱਕ ਅਦ੍ਰਿਸ਼ ਸ਼ਕਤੀ ਉਹਨਾਂ ਦੇ ਪਿੱਛੇ ਸੀਗੀ ਵੀ ਕੋਈ ਗੱਲ ਨਹੀਂ, ਤੁਹਾਨੂੰ ਉਸ ਲਾਈਮਲਾਈਟ 'ਚ ਲਿਆਉਣਾ, ਉੱਥੇ ਤੱਕ ਕਰਨਾ ਤੁਸੀਂ ਕਰੋ। ਇਹ ਵੀ ਤਾਂ ਦੇਖੀ ਜਾਣ ਵਾਲੀ ਗੱਲ ਹੈ ਨਾ ਕਿ ਕਿਸ ਤਰੀਕੇ ਨਾਲ ਸ਼ਕਤੀ ਪ੍ਰਦਰਸ਼ਨ ਜਿਹੜਾ ਹੁੰਦਾ। ਔਰ ਉਹ ਫਿਰ ਇਹ ਕਹਿੰਦੇ ਰਹੇ ਕਿ ਮੈਂ ਖੜਾ, ਮੈਂ ਤਾਂ ਸੁਖਬੀਰ ਬਾਦਲ ਨਾਲ ਵੀ ਖੜਾ, ਮੈਂ ਫਲਾਣੇ ਨਾਲ ਵੀ ਖੜਾ, ਮੈਂ ਤਾਂ ਧੁਰ ਤੋਂ ਅਕਾਲੀ ਆਂ, ਮੈਂ ਜੋ ਮੈਨੂੰ ਮਿਲੇ ਨਾ ਮਿਲੇ ਮੈਂ ਫਿਰ ਵੀ ਇਹ ਗੱਲ ਕਰ ਰਿਹਾ। ਦੂਜੇ ਬੰਦੇ ਸਵਾਲ ਉਠਾ ਰਹੇ ਸੀ ਥੋੜੇ ਜਿਹੇ ਵੀ ਤੁਸੀਂ ਕਿਵੇਂ ਕਰ ਰਹੇ ਹੋ, ਕਿਹਦੀ ਮਦਦ ਕਰ ਰਹੇ ਹੋ, ਕਿਹਨੂੰ ਖੜਾ ਕਰ ਰਹੇ ਹੋ, ਕਿਹਦੀ ਨਹੀਂ ਕਰ ਰਹੇ, ਜਿਹੜੇ ਅੰਦਰੂਨੀ ਸਵਾਲ ਹੁੰਦੇ ਨੇ ਟਿਕਟ ਨੂੰ ਲੈ ਕੇ ਵੀ ਵੱਖ-ਵੱਖ ਮਾਮਲਿਆਂ ਦਾ। ਹੁਣ ਇਹ ਸਾਰੇ ਸਵਾਲ ਦੇ ਉੱਤੇ ਅਕਾਲੀ ਦਲ ਮਤਲਬ ਇਹ ਨਹੀਂ ਘੱਟੋ ਘੱਟ ਕਹਿ ਸਕਦਾ ਕਿ ਸਾਡੇ ਐਥੀਕਲ, ਜਾਂ ਤਾਂ ਕੋਈ ਹੋਰ ਫੈਸਲਾ ਭੂੰਦੜ ਸਾਹਿਬ ਨੇ ਕਿਹੜੀ ਮੀਟਿੰਗ 'ਚ ਲਿਆ ਮੈਨੂੰ ਨਹੀਂ ਪਤਾ, ਇਹ ਭੂੰਦੜ ਸਾਹਿਬ ਦੇ ਨਾਂ ਤੇ ਆਈ ਆ ਨਾ, ਸ਼ਾਇਦ ਗੱਲ ਤਾਂ ਕੀਤੀ ਉਹ ਹੋਣੀ ਹੈ। ਇਹ ਤਾਂ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਜਾਂ ਇਹਨਾਂ ਦੀ ਮੀਟਿੰਗ ਜਾਂ ਕੋਰ ਕਮੇਟੀ ਦੀ ਮੀਟਿੰਗ 'ਚ ਕੋਈ ਡਿਸਕਸ ਹੋਇਆ ਜਾਂ ਜਨਰਲ ਇਜਲਾਸ 'ਚ ਇਹੋ ਜਿਹੀਆਂ ਚੀਜ਼ਾਂ ਤੁਸੀਂ ਜਾਂ ਕੋਈ ਅਕਾਲੀ ਦਲ ਇਹ ਫੈਸਲਾ ਕਰਦਾ ਕਿੰਨੇ ਸਾਲ ਪਸ਼ਚਾਤਾਪ ਤੋਂ ਬਾਅਦ ਆਪਾਂ ਵਾਪਸ ਲੈ ਲਾਂਗੇ ਇਹੋ ਜਿਹੇ ਕੇਸਾਂ ਨੂੰ, ਜੇ ਹੋਰ ਵੀ ਆਉਣਗੇ, ਜੇ ਨਹੀਂ ਆਉਣਗੇ ਤਾਂ ਨਹੀਂ ਲਵਾਂਗੇ। ਇਹ ਫੈਸਲਾ ਕਿਸ ਪੱਧਰ ਤੇ ਹੋਇਆ ਇੱਕ ਅਲੱਗ ਗੱਲ ਹੈ, ਪਰ ਭੂੰਦੜ ਸਾਹਿਬ ਨੇ ਦਲੇਰੀ ਦਾ ਕੰਮ ਕੀਤਾ ਇਸ ਸਮੇਂ ਦੇ ਦੌਰਾਨ। ਦੇਖੋ ਇਹ ਦਲੇਰੀ ਛੋਟੀ ਗੱਲ ਨਹੀਂ ਹੁੰਦੀ, ਇੱਕ ਐਡਾ ਕੇਸ ਐਡੇ ਵੱਡਾ ਖੜਾ ਹੋਇਆ ਲੋਕਾਂ ਦੀ ਨਜ਼ਰ ਦੇ ਵਿੱਚ ਇੱਕ ਐਂਗਲ ਆਉਂਦਾ ਜਿਹੜਾ ਬਾਰ-ਬਾਰ, ਤੇ ਉਹਨਾਂ ਨੇ ਲੈ ਲਿਆ। ਹੁਣ ਰਿਐਕਸ਼ਨ ਕੀ ਆਉਂਦਾ ਅਕਾਲੀ ਦਲ ਦੇ ਅੰਦਰੋਂ ਤੇ ਬਾਕੀ ਦੇ ਬਾਹਰੋਂ, ਇਹ ਡਿਪੈਂਡ ਕਰੇਗਾ ਇਸ ਤੇ, ਜਾਂ ਆਪੋਜੀਸ਼ਨ ਲੀਡਰਸ਼ਿਪ ਕੀ ਕਹਿੰਦੀ ਹੈ। ਵੈਸੇ ਕੋਈ ਬਾਹਲਾ ਬੋਲਦੀ ਨਜ਼ਰ ਨਹੀਂ ਆ ਰਹੀ, ਨਾ ਕੋਈ ਆਪੋਜੀਸ਼ਨ ਨਾ ਕੋਈ ਹੋਰ ਅਕਾਲੀ ਦਲ ਦੇ ਅੰਦਰੋਂ। ਹੌਲੀ ਹੌਲੀ ਸ਼ਾਇਦ ਟਾਈਮ ਲੈ ਰਹੇ ਹੋਣ, ਇੱਕ ਦੂਜੇ ਨਾਲ ਸਲਾਹ ਕਰ ਰਹੇ ਹੋਣ, ਉਹ ਕੀ ਕਹਿੰਦੇ ਨੇ ਉਹ ਅਲੱਗ ਗੱਲ ਹੈ। ਪਰ ਅਕਾਲੀ ਦਲ ਨੂੰ ਪਹਿਲਾਂ ਇੱਕ ਮੈਂਬਰ ਮਿਲ ਗਿਆ ਬਿਨਾਂ ਭਰਤੀ ਤੋਂ, ਦੁਬਾਰਾ ਆ ਗਿਆ, ਭਰਤੀ ਡਰਾਈਵ ਤਾਂ ਕੋਈ ਚਲਾਈ ਨਹੀਂ ਹੋਈ। ਦੂਜਾ ਉਹ ਇਕੱਲੇ ਭਰਤੀ ਦਾ ਲੀਡਰ ਮਤਲਬ ਮੈਂਬਰ ਨਹੀਂ ਮਿਲਿਆ, ਐਕਚੁਅਲੀ ਉਸ ਹਲਕੇ ਦਾ ਆਗੂ, ਪ੍ਰੈਕਟੀਕਲੀ ਆਗੂ ਹੀ ਹੈ, ਬਾਕੀ ਤਾਂ ਸਾਰੇ ਮੈਂਬਰ ਨੇ, ਪ੍ਰੈਕਟੀਕਲ ਲੀਡ ਕਰੂਗਾ ਹੁਣ ਉਸ ਲਿਹਾਜ਼ ਦੇ ਨਾਲ। ਔਰ ਇਹ ਕੋਈ ਬੜੀ ਗੱਲ ਨਹੀਂ ਹੈ ਕਿ ਅੱਜ ਮੈਂਬਰ ਨੇ ਤੇ ਕੱਲ ਨੂੰ ਫਿਰ ਜ਼ਿਲ੍ਹਾ ਜਥੇਦਾਰ ਹੋਣ, ਪਰਸੋਂ ਕੋਰ ਕਮੇਟੀ 'ਚ ਵੀ ਹੋਣ, ਇਹ ਕੋਈ ਬਹੁਤ, ਇਹ ਤਾਂ ਇੱਕ ਪ੍ਰੋਸੈਸ ਹੀ ਹੈ, ਪਹਿਲੀ ਇੱਕ ਗੱਲ ਹੁੰਦੀ ਹੈ, ਔਰ ਜਿਹੜੇ ਕਿ ਹੋਣਗੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਦਿਖਾਈ ਦਊ।
ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਜਦੋਂ ਸੁੱਚਾ ਸਿੰਘ ਲੰਗਾਹ ਨਾਲ ਇਹ ਭਾਣਾ ਵਾਪਰਿਆ, ਉਸ ਤੋਂ ਬਾਅਦ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਮੈਂਬਰ ਵਜੋਂ ਔਰ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਵਜੋਂ ਸਾਰੀਆਂ ਚੀਜ਼ਾਂ ਤੋਂ ਪਾਸੇ ਕਰਤਾ ਗਿਆ ਸੀ। ਤੇ ਕੁਦਰਤੀ ਜਦੋਂ ਅਕਾਲੀ ਦਲ ਵਾਪਸ ਲੈ ਰਿਹਾ, ਜਥੇਦਾਰ ਮਾਫ ਕਰ ਚੁੱਕੇ ਆ, ਤੇ ਫਿਰ ਉਹ ਬਤੌਰ ਮੈਂਬਰ ਇਸ ਵਾਰੀ ਜਿਹੜੀ ਨਵੰਬਰ ਵਾਲੀ ਚੋਣ ਆ ਉਹਦੇ 'ਚ ਬੈਠੇ ਹੋਣਗੇ। ਇਹੋ ਜਿਹਾ ਬੰਦਾ ਜਦੋਂ ਬੈਠਾ ਹੁੰਦਾ ਤੇ ਘੱਟੋ ਘੱਟ ਇੱਕ ਅੱਧੇ ਡੇਢ ਕੁ ਜ਼ਿਲ੍ਹਾ ਜਿਹੜਾ ਹੁਣ ਨਾਲ ਪਠਾਨਕੋਟ ਵੀ ਆ, ਉੱਥੋਂ ਚੁਣ ਕੇ ਆਏ ਮੈਂਬਰ ਵੀ ਉਹਦੇ ਆਲੇ ਦੁਆਲੇ ਹੁੰਦੇ ਆ। ਤੇ ਲੰਗਾਹ ਦਾ ਜਦੋਂ ਵਰਚਸਵ ਸੀ ਉਦੋਂ ਐਗਜ਼ੈਕਟਿਵ ਮੈਂਬਰ, ਧਰਮ ਪ੍ਰਚਾਰ ਦੇ ਮੈਂਬਰ ਕਈ ਉਹਦੇ ਕਹਿਣ ਤੇ ਬਣਦੇ ਹੁੰਦੇ ਸੀ। ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਵਾਰੀ ਇਹਨਾਂ ਨੂੰ ਧਰਮ ਪ੍ਰਚਾਰ ਕਮੇਟੀ ਦਾ ਮੈਂਬਰ ਬਣਾਤਾ ਤੇ ਰੌਲਾ ਪੈ ਗਿਆ। ਰੌਲਾ ਪੈ ਗਿਆ ਤੇ ਬਾਅਦ ਦੇ ਵਿੱਚ ਪੱਤਰਕਾਰਾਂ ਨੇ ਬਾਦਲ ਸਾਹਿਬ ਨੂੰ ਪੁੱਛਿਆ, ਰਾਹ ਦੇ ਵਿੱਚ ਫੋਨ ਆ ਗਿਆ, ਇਹ ਵਾਪਸ ਜਾਂਦੇ ਸੀ ਤੇ ਬਾਦਲ ਸਾਹਿਬ ਨੇ ਕਿਹਾ ਵੀ ਲੰਗਾਹ ਸਾਹਿਬ ਰਿਜ਼ਾਈਨ ਕਰਨਾ ਪੈਣਾ, ਔਖਾ ਹੋ ਗਿਆ। ਇਹ ਕਹਿੰਦੇ ਰਿਜ਼ਾਈਨ ਤਾਂ ਨਹੀਂ ਕਰਨਾ ਤੇ ਮੈਂ ਹੀ ਆਪ ਹੀ ਛੱਡ ਦੇਣਾ, ਤੁਸੀਂ ਘਰੋੜ ਕੇ ਕਹੋ ਵੀ ਲੰਗਾਹ ਨੇ ਇਹਨੂੰ ਪ੍ਰਵਾਨ ਨਹੀਂ ਕੀਤਾ, ਠੀਕ ਹੈ ਜੀ, ਤੇ ਮੇਰਾ ਹੀ ਬੰਦਾ ਲਾਓ। ਫਿਰ ਮੈਨੂੰ ਯਾਦ ਹੈ ਮਰਹੂਮ ਰਤਨ ਸਿੰਘ ਜੱਫਰਵਾਲ ਨੂੰ ਧਰਮ ਪ੍ਰਚਾਰ ਕਮੇਟੀ 'ਚ ਰਿਪਲੇਸ ਇਹਨਾਂ ਦੀ ਜਗ੍ਹਾ ਕੀਤਾ ਗਿਆ। ਸੋ ਸੁੱਚਾ ਸਿੰਘ ਲੰਗਾਹ ਇਸ ਮਾਝੇ ਦੀ ਰਾਜਨੀਤੀ ਵਿੱਚ ਜਦੋਂ ਰਣਜੀਤ ਸਿੰਘ ਬ੍ਰਹਮਪੁਰਾ, ਰਤਨ ਸਿੰਘ ਅਜਨਾਲਾ ਤੇ ਵੱਡੇ ਵੱਡੇ ਆਗੂ ਹੁੰਦੇ ਸੀਗੇ, ਉਸ ਵੇਲੇ ਬਾਦਲ ਸਾਹਿਬ ਦੇ ਨਾਲ ਵਾਲਿਆਂ ਦੇ ਵਿੱਚ ਇਹ ਤਗੜੀ ਧਿਰ ਬਣਦੇ ਹੁੰਦੇ ਸੀ। ਸੋ ਬਿਕਰਮ ਮਜੀਠੀਆ ਨੂੰ ਮਾਝੇ ਦੇ ਵਿੱਚ ਜ਼ਰੂਰਤ ਸੀ, ਗੁਰਦਾਸਪੁਰ ਖਾਲੀ ਹੋ ਗਿਆ ਸੀਗਾ। ਮੈਨੂੰ ਲੱਗਦਾ ਬਿਕਰਮ ਸਿੰਘ ਮਜੀਠੀਆ ਦੀ ਸਹਿਮਤੀ ਨਾਲ ਸੁਖਬੀਰ ਸਿੰਘ ਬਾਦਲ ਨੇ ਫੈਸਲਾ ਕਰਕੇ ਭੂੰਦੜ ਸਾਹਿਬ ਤੋਂ ਐਲਾਨ ਕਰਾਤਾ ਹੈ। ਹੁਣ ਵੇਖਣ ਵਾਲੀ ਗੱਲ ਹੈ ਕਿ ਡੇਰਾ ਬਾਬਾ ਨਾਨਕ ਤੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਜਾਂਦਾ ਕਿ ਉਹਨਾਂ ਦੇ ਪੁੱਤਰ ਨੂੰ ਟਿਕਟ ਦਿੱਤੀ ਜਾਂਦੀ ਹੈ। ਮੰਨਿਆ ਜਾਂਦਾ ਕਿ ਲੰਗਾਹ ਆਪ ਇਸ਼ਕ ਨੇ ਵੀ ਜੇ ਮੈਨੂੰ ਬਣਾਓ ਫੇਰ ਵੇਖੋ ਮੈਂ ਨੇਰੀਆਂ ਲਿਆਉਂਦਾ। ਸੋ ਹੁਣ ਨੇਰੀਆਂ ਆਉਣਗੀਆਂ ਜੀ, ਇਹ ਨੇਰੀਆਂ ਤਾਂ ਫਿਰ ਆਉਂਦੀਆਂ, ਪਹਿਲਾਂ ਵੀ ਆਉਂਦੀਆਂ ਰਹੀਆਂ, ਕਦੇ ਕਿਸੇ ਝੱਖੜ 'ਚ ਤਬਦੀਲ ਨਾ ਹੋ ਜਾਣ।